ਆ ਕਰਤਾ ਉਹੀ ਕੰਮ ਕੈਨੇਡਾ ਨੇ, ਭੇਜ ਦਿਓ ਸਾਰਿਆਂ ਨੂੰ ਵੀਡੀਓ। ਦੋ ਦਿਨਾਂ ਦੀ ਗੱਲ ਆ, ਜਿਹੜੇ ਵੀ ਸਟੂਡੈਂਟ ਜਾਂਦੇ ਆ ਹੁਣ ਕਿਸੇ ਨੂੰ ਪੀਆਰ ਨਹੀਂ ਮਿਲਣੀ, ਕਿਸੇ ਦਾ ਜਿਹੜਾ ਸਟੱਡੀ ਵੀਜ਼ਾ ਵਰਕ ਵੀਜ਼ੇ ਦੇ ਵਿੱਚ ਕਨਵਰਟ ਨਹੀਂ ਹੋਣਾਗਾ, ਕਿਸੇ ਦਾ ਸਪਾਊਸ ਨਹੀਂ ਜਾ ਕੇ ਕੰਮ ਕਰ ਸਕਦਾਗਾ, ਪੀਆਰ ਨਹੀਂ ਹੋ ਸਕਦਾਗਾ। ਪੀਆਰ ਸਿਰਫ ਤੇ ਸਿਰਫ ਪੀਐਚਡੀ ਵਾਲੇ ਹੋ ਸਕਦੇ ਆ ਜਾਂ ਜਿਹੜੇ ਡਾਕਟਰੀ ਵਾਲੇ ਵਿਸ਼ੇ ਵਾਲੇ ਆ ਉਹ ਹੋ ਸਕਦੇ ਆ। ਜਿਹੜੇ +2 ਕਰਕੇ ਸਟੱਡੀ ਕਰਨ ਜਾਂਦੇ ਆ ਤੇ ਸਿਰਫ ਸਟੱਡੀ ਤੱਕ ਹੀ ਉਹ ਸੀਮਿਤ ਰਹਿ ਜਾਣਗੇ, ਨਾ ਉਹਨਾਂ ਨੂੰ ਕੋਈ ਵਰਕ ਪਰਮਿਟ ਮਿਲਣਾ, ਨਾ ਉਹਨਾਂ ਨੂੰ ਕੋਈ ਪੀਆਰ ਮਿਲਣੀ ਆ। ਅੱਜ ਦੀ ਗੱਲ ਲਿਖ ਕੇ ਰੱਖ ਲਓ, ਇਹ ਜਿਹੜੀ ਨਿਊਜ਼ ਕਨਫਰਮ ਹੋ ਗਈ ਆ। ਉਹ ਇੰਗਲਿਸ਼ ਦੇ ਵਿੱਚ ਆ, ਮੈਂ ਪੰਜਾਬੀ ਦੇ ਵਿੱਚ ਤੁਹਾਨੂੰ ਦੱਸ ਦਿਆਂ ਟਰਾਂਸਲੇਟ ਕਰਕੇ। ਆਲਰੇਡੀ ਲੋਕਾਂ ਨੇ ਇਸ ਤੇ ਬਹੁਤ ਵੀਡੀਓ ਪਾ ਦਿੱਤੀਆਂ, ਸੋ ਮੈਂ ਵੀ ਪਾ ਰਿਹਾਗਾ ਕਿ ਕੋਈ ਰਹਿ ਨਾ ਜਾਵੇ ਜਿਹਦੇ ਦਿਮਾਗ ਦੇ ਵਿੱਚ ਇਹ ਗੱਲ ਬੈਠੀ ਨਾ ਹੋਵੇ। ਜਿਸ ਤਰ੍ਹਾਂ ਯੂਕੇ ਨੇ ਕੀਤਾ ਕਿ ਭਾਈ ਆਓ ਸਟੱਡੀ ਕਰੋ, then ਗੋ, ਜਾਓ ਜਿੱਥੇ ਜਾ ਕੇ ਕੰਮ ਕਰਨਾ ਮਰਜ਼ੀ ਕਰ ਲਓ। ਤੇ ਹੁਣ ਉਹ ਕੰਮ ਨਹੀਂ ਹੈਗਾ ਵੀ ਪੀਆਰ ਲੱਗ ਜੂਗੀ ਜਾਂ ਉੱਥੇ ਕਿਸੇ ਨੂੰ ਘਰ ਵਾਲੇ ਘਰ ਵਾਲੇ ਨੂੰ ਸੱਦ ਕੇ ਜਾਂ ਅਸੀਂ ਉਹਨੂੰ ਵਰਕ ਪਰਮਿਟ ਕਰਕੇ। ਉਹ ਯਾਰ ਕਰਨਾ ਤਾਂ ਹਰ ਥਾਂ ਤੇ ਕੰਮ ਹੀ ਆ ਨਾ, ਖਾਣੀ ਤਾਂ ਰੋਟੀ ਹੀ ਆ। ਸਿੰਪਲ ਗੱਲ ਆ। ਇੱਥੇ ਜਿਹਦੇ ਕੋਲ ਪੰਜਾਬ ਦੇ ਵਿੱਚ ਜ਼ਮੀਨ ਆ ਨਾ, ਉਹਦੇ ਵਰਗਾ ਬੰਦਾ ਨਹੀਂ ਹੈਗਾ ਦੁਨੀਆ ਤੇ ਕੋਈ। ਉਪਜਾਊ ਜ਼ਮੀਨਾਂ ਨੂੰ ਅੱਜ ਤੋਂ ਤੀਹ ਸਾਲ ਚਾਲੀ ਸਾਲਾਂ ਨੂੰ ਤਰਸਣਾ ਸਭ ਤੋਂ ਵੱਡੀ ਜਿਹੜੀ ਸੰਪਤੀ ਇਹ ਹੋਣੀ ਆ। ਜਿਹੜੇ ਵੇਚ ਕੇ ਨੌਕਰੀਆਂ 'ਚ ਫਸੀ ਜਾਂਦੇ ਆ ਨਾ, ਪੈਸਾ ਕੀ ਆ ਤੁਹਾਨੂੰ ਮੈਂ ਦੱਸਾਂ ਸਹੀ ਮਾਇਨਿਆਂ ਦੇ ਵਿੱਚ ਪੈਸਾ ਕੀ ਆ। ਪੈਸਾ ਗਵਰਨਮੈਂਟ ਪ੍ਰਿੰਟ ਕਰਦੀ ਹੈ ਨਾ ਰਿਸੋਰਸਸ ਦੇ ਹਿਸਾਬ ਦੇ ਨਾਲ, ਜਿੰਨੇ ਗੁੱਡਸ ਦੇ ਹਿਸਾਬ ਨਾਲ। ਪੈਸਾ ਲੋਕਾਂ 'ਚ ਸਪਲਾਈ ਹੁੰਦਾ ਗਾ ਇੱਕ ਰਸੀਦ ਦੇ ਤੌਰ ਤੇ। ਪੈਸਾ ਤੁਸੀਂ ਕਿਤੇ ਕੰਮ ਕਰ, ਤੁਹਾਨੂੰ ਸੈਲਰੀ ਮਿਲ ਗਈ, ਤੁਸੀਂ ਕੀ ਕੀਤਾ ਉਹਦਾ? ਕੁਛ ਖਰੀਦਿਆ, ਸੌਦਾ ਪੱਤਾ ਲਿਆ, ਕੱਪੜੇ ਲਏ, ਫੋਨ ਲਿਆ, ਕੁਛ ਵੀ ਲਿਆ ਜਾਂ ਕੁਛ ਨਹੀਂ ਵੀ ਲਿਆ, ਵਾਪਸ ਫੇਰ ਬੈਂਕ 'ਚ। ਜਿਹੜਾ ਤੁਸੀਂ ਦੁਕਾਨ ਤੋਂ ਸੌਦਾ ਲਿਆ ਉਹਨੇ ਵੀ ਮਾਰੇ ਬੈਂਕ 'ਚ, ਜੇ ਤੁਸੀਂ ਕੱਪੜੇ ਲਏ ਉਹਨੇ ਵੀ ਮਾਰੇ ਬੈਂਕ ਦੇ ਵਿੱਚ। ਪੈਸਾ ਜਿੱਥੋਂ ਨਿਕਲਿਆ ਸੀ ਉੱਥੋਂ ਹੀ ਫੇਰ ਵੜ ਗਿਆ। ਤੁਹਾਡੇ ਹੱਥ 'ਚ ਕੀ ਆਇਆ? ਜੋ ਚੀਜ਼ਾਂ ਤੁਸੀਂ ਉਹਦੇ ਨਾਲ ਖਰੀਦੀਆਂ। ਮਤਲਬ ਕਿ ਤੁਸੀਂ ਆਪਣਾ ਟਾਈਮ ਵੇਚ ਕੇ, ਆਪਦੀ ਉਮਰ ਵੇਚ ਕੇ ਕੁਛ ਚੀਜ਼ਾਂ ਨੂੰ ਲੈ ਰਹੇ ਆ, then bank ਦੇ ਵਿੱਚ ਤੁਹਾਨੂੰ ਕੁਛ ਨੰਬਰ ਵਾਧੇ ਦਿਖ ਰਹੇ ਆ। ਤਾਂ ਸੋਚੋ ਜ਼ਮੀਨ ਕਿੱਡੀ ਵੱਡੀ ਚੀਜ਼ ਆ ਜਿਹਦੇ ਤੇ ਬੰਦਾ ਜਿਉਂਦਾ ਰਹਿ ਸਕਦਾ, ਕਦੇ ਭੁੱਖਾ ਨਹੀਂ ਮਰ ਸਕਦਾ ਗਾ। ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਏ ਆਈ ਨੇ ਨੌਕਰੀਆਂ ਨੂੰ ਜਮਾਂ ਅੱਗ ਲਾ ਤੀ ਨਾ, ਕੁਛ ਨਾ ਬਚਿਆ, ਉਦੋਂ ਉਹ ਲੋਕ ਬਚਣੇ ਆ ਜਿਹੜੇ ਆਪਦੀ ਜ਼ਮੀਨ ਅੱਜ ਸਾਂਭ ਜਾਣਗੇ ਤੇ ਉਪਜਾਊ ਰੱਖ ਲੈਣਗੇ। ਕੈਨੇਡਾ ਨੇ ਹੁਣ ਮੰਜੀ ਠੋਕਤੀ ਹੈ ਚੰਗੀ ਤਰ੍ਹਾਂ। ਇਹ ਗੱਲ ਮੇਰੀ ਗੱਲ ਤੇ ਨਹੀਂ ਯਕੀਨ ਆਉਂਦਾ, ਕਿਸੇ ਨੂੰ ਫੇਕ ਲੱਗਦੀ ਆ, ਗੂਗਲ ਕਰਨਾ ਸਿੱਖ ਲਓ, ਗੂਗਲ ਤੇ ਸਰਚ ਕਰ ਲਓ, ਜਾ ਕੇ ਅਖਬਾਰ ਦੇਖ ਲਓ, ਹਰ ਜਗ੍ਹਾ ਤੇ ਇਹ ਨਿਊਜ਼ ਆਈ ਆ। ਪੀ ਆਰ ਸੀ ਆਰ ਦਾ ਕੰਮ ਬਾਈ ਇੱਧਰ ਤੁਸੀਂ ਕੰਮ ਕਰ ਲਓ। ਠੀਕ ਆ ਜੀ, ਮੈਂ ਇੰਨੀ ਗੱਲ ਦੱਸਣੀ ਸੀਗੀ, ਮੈਂ ਕੌਣ ਆ ਕਿਸੇ ਨੂੰ ਸਲਾਹ ਦੇਣ ਵਾਲਾ। ਠੀਕ ਆ ਬਾਈ, ਜਾਓ ਜਾ ਕੇ ਆਪਦਾ ਪੜ੍ਹਾਈ ਕਰਕੇ ਕਿਸੇ ਹੋਰ ਥਾਂ ਤੇ ਨੌਕਰੀ ਕਰਨ ਲੱਗ ਜਾਓ, ਨੌਕਰੀ ਜ਼ਰੂਰ ਕਰੋ। ਠੀਕ ਆ ਜੀ।